Arth TV Punjab ਦੇਖ ਰਹੇ ਹੋ, ਮੈਂ ਹਾਂ anurag sharma। ਦੋਸਤੋ, ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗਾ ਉਸ ਭਾਗਾਂ ਵਾਲੀ ਧਰਤੀ ਦੇ, ਜਿਸ ਦੇ ਦਰਸ਼ਨ ਕਰਕੇ ਤੁਹਾਡੀ ਜਿੱਥੇ ਰੂਹ ਨੂੰ ਸਕੂਨ ਮਿਲੇਗਾ, ਉੱਥੇ ਹੀ ਜੀਵਨ ਸਫਲ ਹੋ ਜਾਏਗਾ। ਕਿਉਂਕਿ ਅੱਜ ਮੈਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਿਹਾ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਨਾਨਕੇ ਸਥਾਨ ਦੇ, ਜਿੱਥੇ ਕਿ ਉਹਨਾਂ ਦੇ ਨਾਨਕੇ ਪਰਿਵਾਰ ਸੀ। ਮਾਤਾ ਕੌਸ਼ੱਲਿਆ ਜੀ ਇਸ ਸਥਾਨ ਦੇ ਸੀ। ਕੁਝ ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਰਾਮ ਭਗਵਾਨ ਦਾ ਜਨਮ ਵੀ ਇੱਥੇ ਹੋਇਆ ਸੀ, ਪਰ ਇਹ ਹਜੇ ਮਿਥਿਹਾਸ ਦੀ ਗੱਲ ਹੈ। ਉੱਥੇ ਹੀ ਰਾਮ ਜਨਮ ਭੂਮੀ ਦੇ ਵਿੱਚ ਉਹਨਾਂ ਦਾ ਜਨਮ ਸਥਾਨ ਸੁਸ਼ੋਭਿਤ ਹੈ। ਇੱਥੇ ਹੀ ਗੱਲ ਕਰ ਲਈਏ, ਅਸੀਂ ਇਸ ਵਕਤ ਖੜੇ ਹਾਂ ਮਾਤਾ ਕੌਸ਼ੱਲਿਆ ਮੰਦਿਰ ਦੇ ਬਿਲਕੁਲ ਬਾਹਰ, ਜਿੱਥੇ ਕਿ ਮਾਤਾ ਕੌਸ਼ੱਲਿਆ ਜੀ ਦੀ ਜਿਹੜੀ ਪ੍ਰਤਿਮਾ ਸੁਸ਼ੋਭਿਤ ਹੈ, ਉਸ ਦੇ ਹੱਥ ਦੇ ਵਿੱਚ ਭਗਵਾਨ ਸ਼੍ਰੀ ਰਾਮਚੰਦਰ ਜੀ ਆਪਣੇ ਬਾਲ ਰੂਪ ਦੇ ਵਿੱਚ ਬਿਰਾਜਮਾਨ ਨੇ, ਬਹੁਤ ਛੋਟੇ ਜਿਹੇ ਬਾਲ ਰੂਪ ਦੇ ਵਿੱਚ ਬਿਰਾਜਮਾਨ ਨੇ। ਔਰ ਇਹ ਬੜਾ ਹੀ ਇਤਿਹਾਸਕ ਮੰਦਿਰ ਹੈ। ਇਸ ਦਾ ਇਤਿਹਾਸ ਇਸ ਦੀਆਂ ਦੀਵਾਰਾਂ ਦੱਸਦੀਆਂ ਨੇ। ਤੁਸੀਂ ਦੇਖ ਸਕਦੇ ਹੋ, ਛੋਟੀ ਇੱਟ ਦਾ ਬਣਿਆ ਹੋਇਆ ਇਹ ਮੰਦਿਰ ਹੈ। ਦੋਸਤੋ, ਇਸ ਮੰਦਿਰ ਦਾ ਇਤਿਹਾਸ ਇਹ ਵੀ ਕਹਿੰਦਾ ਹੈ ਕਿ ਇਹ ਜਿਹੜਾ ਇਲਾਕਾ ਹੁਣ ਦੇਵੀਗੜ੍ਹ ਦੇ ਲਾਗੇ ਘੜਾਮ ਪਿੰਡ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਕੋਈ ਵਕਤ ਸੀ, ਤ੍ਰੇਤਾ ਯੁੱਗ ਸੀ, ਜਦੋਂ ਰਾਜਾ ਕੌਰਾਮ ਦਾ ਇੱਥੇ ਰਾਜ ਹੁੰਦਾ ਸੀ। ਉਹਨਾਂ ਦੀ ਸੁਪੁੱਤਰੀ ਕੌਸ਼ੱਲਿਆ ਮਾਤਾ, ਜੋ ਕਿ ਰਾਮਚੰਦਰ ਭਗਵਾਨ ਦੇ ਮਾਤਾ ਜੀ ਹੋਏ, ਉਹਨਾਂ ਦਾ ਇਸ ਜਨਮ ਜਿਹੜਾ ਇਸ ਸਥਾਨ ਹੈ, ਇਸ ਸਥਾਨ ਦੇ ਉੱਤੇ ਉਹਨਾਂ ਦਾ ਜਨਮ ਹੋਇਆ ਸੀ। ਦੱਸ ਦਈਏ ਕਿ ਰਾਜਾ ਦਸ਼ਰਥ ਦੀ ਬਾਰਾਤ ਵੀ ਜਿਹੜੀ ਹੈ ਇਸ ਸਥਾਨ ਤੇ ਢੁਕੀ ਸੀ। ਇੱਥੋਂ ਥੋੜ੍ਹੀ ਜਿਹੀ ਦੂਰ ਹੀ ਬਾਉਲੀ ਸਾਹਿਬ ਗੁਰਦੁਆਰਾ ਸ਼੍ਰੀ ਮਲਾਪਸਰ ਸਾਹਿਬ ਹੈ, ਉੱਥੇ ਉਹਨਾਂ ਦੀ ਬਰਾਤ ਢੁਕੀ ਸੀ, ਜਿੱਥੇ ਬਾਅਦ ਦੇ ਵਿੱਚ ਦਸਮ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੀ ਉਹਨਾਂ ਦੀ ਚਰਨ ਛੋਹ ਵੀ ਪ੍ਰਾਪਤ ਹੈ। ਬਿਲਕੁਲ ਸਾਹਮਣੇ ਪੀਰ ਭੀਖਮ ਸ਼ਾਹ ਜੀ ਦੀ ਸਥਾਨ ਬਣਿਆ ਹੋਇਆ। ਤੁਹਾਨੂੰ ਦੱਸੀਏ ਕਿ ਜਦੋਂ ਰਾਜਾ ਕੌਰਾਮ ਦਾ ਇੱਥੇ ਰਾਜ ਪਾਠ ਚੱਲਦਾ ਹੁੰਦਾ ਸੀ, ਉਦੋਂ ਇਸ ਨਗਰੀ ਨੂੰ ਕੌਰਾਮ ਨਗਰੀ ਦੇ ਨਾਲ ਨਾਮ ਜਾਣਿਆ ਜਾਂਦਾ ਸੀ। ਉਸ ਤੋਂ ਬਾਅਦ ਜਦੋਂ ਮਾਤਾ ਕੌਸ਼ੱਲਿਆ ਹੋਏ ਤਾਂ ਇਸ ਦਾ ਨਾਂ ਇੱਕ ਵਾਰ ਕੌਸ਼ਲ ਨਗਰੀ ਵੀ ਜ਼ਰੂਰ ਜਿਹੜਾ ਹੈ ਲੋਕਾਂ ਵੱਲੋਂ ਲਿੱਤਾ ਗਿਆ, ਪਰ ਹੌਲੀ ਹੌਲੀ ਸਮਾਂ ਪਾ ਕੇ ਇਸ ਇਲਾਕੇ ਦਾ ਨਾਂ ਘੜਾਮ ਹੋ ਗਿਆ, ਕਿਉਂਕਿ ਉਸ ਵਕਤ ਕਹਿੰਦੇ ਆ ਕਿ ਜੋ ਮੁਸਲਿਮ ਸਮੁਦਾਇ ਦੇ ਲੋਕ ਸੀ ਉਹ ਰਾਮ ਨਾਮ ਨਹੀਂ ਲੈਣਾ ਚਾਹੁੰਦੇ ਸੀ, ਇਸ ਕਰਕੇ ਉਹ ਕੁਰਾਮ ਨਹੀਂ ਕਹਿੰਦੇ ਸੀ, ਉਹ ਘੜਾਮ ਕਹਿਣ ਲੱਗ ਗਏ। ਸੋ ਇਸ ਇਲਾਕੇ ਦਾ ਨਾਂ ਘੜਾਮ ਬਣ ਗਿਆ। ਦੱਸ ਦਈਏ ਕਿ ਇਸ ਇਲਾਕੇ ਦੀ ਇੱਕ ਹੋਰ ਮਹੱਤਤਾ ਹੈ ਕਿ ਇੱਥੇ ਹਰੇਕ ਧਰਮ ਦਾ ਇਤਿਹਾਸ ਜੁੜਿਆ ਹੋਇਆ ਹੈ। ਚਾਹੇ ਸਿੱਖ ਧਰਮ ਦੀ ਗੱਲ ਕਰ ਲਈਏ, ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ਼੍ਰੀ ਮਲਾਪਸਰ ਸਾਹਿਬ ਹੈ, ਉੱਥੇ ਹੀ ਮੁਸਲਮਾਨਾਂ ਦੇ ਪੀਰ ਪੀਰ ਭੀਖਮ ਸ਼ਾਹ ਜੀ ਦਾ ਸਥਾਨ ਬਣਿਆ ਹੋਇਆ ਤੇ ਰਾਮਚੰਦਰ ਭਗਵਾਨ ਦੇ ਨਾਨਕੇ ਸਥਾਨ ਦੇ ਤੁਹਾਨੂੰ ਅਸੀਂ ਦਰਸ਼ਨ ਹੀ ਕਰਾ ਰਹੇ ਹਾਂ, ਉਹ ਸਥਾਨ ਵੀ ਇੱਥੇ ਬਣਿਆ ਹੋਇਆ। ਇਸ ਦੇ ਨਾਲ ਬਾਬਾ ਸ਼ੰਕਰ ਗਿਰ ਔਲੀਆ ਜੀ ਦਾ ਵੀ ਇੱਥੇ ਮੰਦਿਰ ਸੁਸ਼ੋਭਿਤ ਹੈ, ਉਸ ਦੀ ਵੀ ਬੜੀ ਮਾਨਤਾ ਹੈ। ਮਤਲਬ ਕਿ ਹਰੇਕ ਧਰਮ ਦੇ ਲੋਕਾਂ ਦੀ ਇੱਥੇ ਆਸਥਾ ਦਾ ਕੇਂਦਰ ਹੈ ਔਰ ਲੋਕ ਇੱਥੇ ਦੂਰੋਂ ਦੂਰੋਂ ਨਤਮਸਤਕ ਹੋਣ ਲਈ ਵੀ ਪਹੁੰਚਦੇ ਆ। ਹੁਣ ਤੁਹਾਨੂੰ ਦਿਖਾਵਾਂਗੇ ਇਸ ਇਲਾਕੇ ਦੀ ਦੁਰੋ ਦੀਵਾਰ ਅਤੇ ਉਹ ਕਿਲ੍ਹਾ ਜਿੱਥੇ ਕਦੇ ਰਾਮ ਭਗਵਾਨ ਉਹਨਾਂ ਦੇ ਛੋਟੇ-ਛੋਟੇ ਚਰਨ ਇਸ ਧਰਤੀ ਦੇ ਉੱਤੇ ਪਏ ਹੋਣੇ, ਇਹਨਾਂ ਦੀਵਾਰਾਂ ਨੂੰ ਉਹਨਾਂ ਦੇ ਹੱਥ ਲੱਗੇ ਹੋਣੇ ਔਰ ਇਹਨਾਂ ਦੀਵਾਰਾਂ ਨੂੰ ਦੇਖ ਕੇ, ਇਹਨਾਂ ਦੇ ਆਲੇ ਦੁਆਲੇ ਖੇਡ ਕੇ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ ਆਪਣਾ ਕੁਝ ਵਕਤ ਜ਼ਰੂਰ ਬਿਤਾਇਆ ਹੋਣਾ, ਕਿਉਂਕਿ ਉਹਨਾਂ ਦੇ ਨਾਨਕੇ ਇੱਥੇ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਸ ਇਲਾਕੇ ਦੇ ਆਲੇ ਦੁਆਲੇ ਚਾਰ ਬੌਲੀਆਂ ਬਣਾਈਆਂ ਸੀ ਜਦੋਂ ਜਿਹੜੇ ਰਾਜਾ ਕੌਰਾਮ ਸੀ, ਉਹਨਾਂ ਦੀ ਸੁਪੁੱਤਰੀ ਕੌਸ਼ਲਿਆ ਮਾਤਾ ਜੀ ਸੀ, ਉਹਨਾਂ ਦੀ ਬਰਾਤ ਢੁਕਣੀ ਸੀ। ਤਾਂ ਜਦੋਂ ਪਹਿਲਾਂ ਬਰਾਤਾਂ ਨੇ ਆਉਣਾ ਹੁੰਦਾ ਸੀ ਤਾਂ ਬਾਉਲੀਆਂ ਸੁਸ਼ੋਭਿਤ ਕੀਤੀਆਂ ਜਾਂਦੀਆਂ ਸੀ ਤਾਂ ਜੋ ਬਰਾਤ ਉੱਥੇ ਰੁਕੇ ਤੇ ਪਾਣੀ ਧਾਣੀ ਪੀ ਕੇ ਫਿਰ ਅੱਗੇ ਜਿਹੜਾ ਹੈ ਉਹ ਤੁਰਨ। ਇੱਥੋਂ ਕੁਝ ਦੂਰੀ ਦੇ ਉੱਤੇ ਹੀ ਇੱਕ ਬਾਉਲੀ ਸਾਹਿਬ ਹਲੇ ਵੀ ਜਿਹੜੇ ਹੈ ਸੁਸ਼ੋਭਿਤ ਨੇ, ਗੁਰਦੁਆਰਾ ਸ੍ਰੀ ਮਿਲਾਪਸਰ ਬਾਉਲੀ ਸਾਹਿਬ ਉੱਥੇ ਸੁਸ਼ੋਭਿਤ ਨੇ, ਜਿੱਥੇ ਰਾਜਾ ਦਸ਼ਰਥ ਦੀ ਬਰਾਤ ਰੁਕੀ ਸੀ ਜਦੋਂ ਉਹ ਮਾਤਾ ਕੌਸ਼ਲਿਆ ਦੀ ਜੰਝ ਲੈ ਕੇ ਇੱਥੇ ਪਹੁੰਚੇ ਸਨ। ਉਸ ਤੋਂ ਬਾਅਦ ਬਰਾਤ ਇੱਥੇ ਢੁਕੀ ਹੋਏਗੀ ਔਰ ਉਸ ਤੋਂ ਬਾਅਦ ਇੱਥੇ ਜਿਹੜਾ ਹੈ ਉਹਨਾਂ ਦੇ ਵਿਆਹ ਦੀਆਂ ਰਸਮਾਂ ਪੂਰੀਆਂ ਹੋਈਆਂ ਹੋਣਗੀਆਂ। ਸੋ ਇਹ ਸਾਰੀਆਂ ਗੱਲਾਂ ਇੱਥੇ ਦੇ ਲੋਕ ਦੱਸਦੇ ਆ, ਇੱਥੇ ਦਾ ਇਤਿਹਾਸ ਦੱਸਦਾ ਔਰ ਤੁਹਾਨੂੰ ਦਿਖਾਉਂਦੇ ਆ ਇਸ ਕਿਲ੍ਹੇ ਦੀ ਬਣਤਰ, ਇਸ ਇਲਾਕੇ ਦੀ ਬਣਤਰ, ਇਸ ਮੰਦਿਰ ਦੇ ਆਲੇ ਦੁਆਲੇ ਦਾ ਇਲਾਕਾ। ਸੋ ਇਹ ਇਲਾਕਾ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵਕਤ ਕਿਲ੍ਹਾ ਨੁਮਾ ਹੈ ਔਰ ਇਹ ਇਸ ਪੂਰੇ ਇਲਾਕੇ ਤੋਂ ਘੱਟੋ ਘੱਟ 20-25 ਫੁੱਟ ਦੀ ਉਚਾਈ ਦੇ ਉੱਤੇ ਵਸਿਆ ਹੈ, ਜਿਵੇਂ ਕਿ ਅਕਸਰ ਰਾਜੇ ਮਹਾਰਾਜਿਆਂ ਦੇ ਕਿਲ੍ਹੇ ਹੁੰਦੇ ਆ। ਇਸ ਦੀ ਦਰੋ ਦੀਵਾਰ ਦੇਖੋ ਤੁਸੀਂ, ਬਿਲਕੁਲ ਕਿਲ੍ਹੇ ਦੀ ਤਰ੍ਹਾਂ ਚਾਰ ਦੀਵਾਰੀ ਹੋਈ ਹੋਈ ਹੈ। ਕੁਝ ਇੱਟਾਂ ਢਹਿ ਢੇਰੀਆਂ ਹੋ ਗਈਆਂ, ਕੁਝ ਇੱਥੋਂ ਗਾਇਬ ਹੋ ਗਈਆਂ ਔਰ ਬੜਾ ਪਿੱਛੇ ਤੱਕ ਜਿਹੜਾ ਹੈ ਇਹ ਇਲਾਕਾ ਜਿਹੜਾ ਹੈ ਬਣਿਆ ਹੋਇਆ ਸੀ। ਪੂਰਾ ਇੱਕ ਕਿਲ੍ਹਾ, ਕਿਲ੍ਹੇ ਦੀ ਬਣਤਰ ਸੀ ਇਹ। ਇਸ ਦਾ ਇਤਿਹਾਸ ਬੋਲਦਾ ਹੈ ਕਿ ਇਹ ਕਿਲ੍ਹਾ ਆਪਣੇ ਹੋਂਦ ਦੀ, ਆਪਣੇ ਇਤਿਹਾਸ ਦੀ ਗਵਾਹੀ ਭਰਦਾ। ਸੋ ਇਹ ਕੌਸ਼ਲ ਨਗਰੀ ਦਾ ਕੌਰਾਮ ਰਾਜਾ ਦਾ ਇਹ ਕਿਲ੍ਹਾ ਸੀ, ਜਿੱਥੇ ਕਿ ਰਾਮਚੰਦਰ ਭਗਵਾਨ ਦੇ ਨਾਨਕੇ ਸੀ। ਸੋ ਮੈਂ ਤੁਹਾਨੂੰ ਦਿਖਾਵਾਂ ਕਿ ਇਹ ਵਾਲੀਆਂ ਦੀਵਾਰਾਂ ਤੁਸੀਂ ਦੇਖੋ, ਇਹ ਅੱਜ ਪ੍ਰਾਚੀਨ ਦੀਵਾਰਾਂ ਨੇ। ਇਹ ਧਰਤੀ ਤੁਸੀਂ ਦੇਖੋ ਜਿਹੜੀ ਭਾਗਾਂ ਵਾਲੀ ਧਰਤੀ ਹੈ। ਕੋਈ ਸਮਾਂ ਹੋਣਾ ਜਦੋਂ ਭਗਵਾਨ ਸ਼੍ਰੀ ਰਾਮਚੰਦਰ ਆਪਣੇ ਬਾਲ ਅਵਸਥਾ ਦੇ ਵਿੱਚ ਸੀ। ਨਾਨਕੇ ਤਾਂ ਹਰ ਬੰਦਾ ਆਂਦਾ ਹੀ ਹੈ, ਉਹ ਵੀ ਨਾਨਕੇ ਆਏ ਹੋਣੇ, ਤਾਂ ਇਹਨਾਂ ਦੀਵਾਰਾਂ ਤੇ ਭਗਵਾਨ ਦੇ ਹੱਥ ਲੱਗੇ ਹੋਣੇ, ਇਸ ਧਰਤੀ ਤੇ ਭਗਵਾਨ ਦੇ ਪੈਰ ਲੱਗੇ ਹੋਣੇ ਆ। ਮਤਲਬ ਕਿ ਇਹ ਭਗਵਾਨ ਰਾਮਚੰਦਰ ਜੀ ਦੀ ਧਰਤੀ ਜਿਹੜੀ ਹੈ, ਚਰਨ ਛੋਹ ਪ੍ਰਾਪਤ ਧਰਤੀ ਵੀ ਇਹਨੂੰ ਕਿਹਾ ਜਾ ਸਕਦਾ ਹੈ। ਬੜਾ ਵੱਡਾ ਇਤਿਹਾਸ ਇਸ ਇਲਾਕੇ ਦਾ ਜੁੜਿਆ ਹੋਇਆ ਔਰ ਸਮੇਂ ਦੀਆਂ ਸਰਕਾਰਾਂ ਇਸ ਨੂੰ ਸੰਭਾਲਣ ਦੀ ਕੋਸ਼ਿਸ਼ ਵੀ ਕਰ ਰਹੀਆਂ। ਪਹਿਲੀਆਂ ਸਰਕਾਰਾਂ ਦੀ ਅਣਦੇਖੀ ਦਾ ਇਹ ਸ਼ਿਕਾਰ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਢਹਿ ਢੇਰੀ ਹੋ ਗਿਆ, ਇਸ ਦੇ ਆਲੇ ਦੁਆਲੇ ਸਾਰਾ ਪਿੰਡ ਵਸਿਆ ਹੋਇਆ, ਪਰ ਇਸ ਦੀ ਹੋਂਦ ਖਤਮ ਹੁੰਦੀ ਜਾ ਰਹੀ ਹੈ। ਦੇਖੋ ਪੂਰੀਆਂ ਦੀਵਾਰਾਂ ਕਿਸ ਤਰ੍ਹਾਂ ਢੱਕ ਗਈਆਂ ਨੇ। ਇਹ ਪਰਲੇ ਪਾਸੇ ਪਿੰਡ ਦਿਖੂਗਾ ਤੁਹਾਨੂੰ। ਪਰਲੇ ਪਾਸੇ ਮੈਂ ਸੁਨੀਲ ਜੀ ਨੂੰ ਕਹਾਂਗਾ ਦਿਖਾਣ ਕਿ ਕਿਸ ਤਰ੍ਹਾਂ ਪਿੰਡ ਦਿਖ ਰਿਹਾ ਹੈ। ਉਹ ਨੀਚੇ ਹੈ, ਘੱਟੋ ਘੱਟ ਇਹ 25-30 ਫੁੱਟ ਉਚਾਈ ਦੇ ਉੱਤੇ ਅਸੀਂ ਇਸ ਵਕਤ ਖੜੇ ਹਾਂ, ਜਿਹੜਾ ਕਿ ਇਹ ਕਿਲ੍ਹਾ ਹੈ। ਸੋ ਪਰਲੇ ਪਾਸੇ ਇਹ ਸਾਰਾ ਪਿੰਡ ਵਸਿਆ ਹੋਇਆ, ਜਿਸ ਨੂੰ ਅੱਜ ਘੜਾਮ ਕਹਿੰਦੇ ਆ। ਸੋ ਪਹਿਲੀਆਂ ਸਰਕਾਰਾਂ ਦੀ ਅਣਦੇਖੀ ਜ਼ਰੂਰ ਰਹੀ ਹੈ, ਇਸ ਦੇ ਨਾਲ ਅਟੈਚ ਰਹੀ ਹੈ ਕਿ ਇਸ ਦੀ ਸਾਂਭ ਸੰਭਾਲ ਨਹੀਂ ਕੀਤੀ ਗਈ, ਕਿਉਂਕਿ ਐਡਾ ਵੱਡਾ ਇੱਕ ਇਤਿਹਾਸਕ ਅਸਥਾਨ ਹੋਵੇ, ਸਨਾਤਨ ਧਰਮ ਦਾ ਐਡਾ ਵੱਡਾ ਇਤਿਹਾਸਕ ਅਸਥਾਨ ਹੋਵੇ। ਸਮੇਂ-ਸਮੇਂ ਕੁਝ ਹਿੰਦੂ ਲੀਡਰਾਂ ਵੱਲੋਂ ਆਵਾਜ਼ ਚੱਕੀ ਗਈ। ਫਿਰ ਫਿਲਹਾਲ ਇੱਥੇ ਦੇ ਐਮਐਲਏ ਪਠਾਨ ਮਾਜਰਾ ਵੱਲੋਂ ਜਿਹੜੀ ਹੈ, ਹਰਮੀਤ ਸਿੰਘ ਪਠਾਨ ਮਾਜਰਾ, ਉਹਨਾਂ ਵੱਲੋਂ ਇਸ ਦੀ ਆਵਾਜ਼ ਚੱਕੀ ਗਈ। ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਗੂੰਜਿਆ, ਪਰ ਹਾਲਾਤ ਜਿਉਂ ਦੇ ਤਿਉਂ ਹੀ ਬਰਕਰਾਰ ਨੇ। ਤੁਸੀਂ ਦੇਖੋ ਕਿੰਨਾ ਵੱਡਾ ਇਹ ਇਲਾਕਾ ਹੈ, ਉਹ ਸਿਰੇ ਤੱਕ ਜਿਹੜਾ ਜਾ ਰਿਹਾ ਹੈ, ਉਹ ਜਿੱਥੇ ਤੱਕ ਤੁਸੀਂ ਦੇਖਦੇ ਹੋ, ਅੱਗੇ ਨਹੀਂ ਜਾ ਸਕਦੇ ਕਿਉਂਕਿ ਡੂੰਘਾ ਹੈ। ਸੋ ਉੱਥੇ ਤੱਕ ਹੈ। ਇਸ ਦੀਆਂ ਦੀਵਾਰਾਂ, ਇਸ ਦੀ ਜ਼ਮੀਨ ਕਿਤੇ ਨਾ ਕਿਤੇ ਧਰਮ ਦੇ ਨਾਲ ਜੁੜੀ ਹੋਈ ਹੈ ਔਰ ਇਸ ਦੀ ਅਣਦੇਖੀ ਬਹੁਤ ਵੱਡਾ ਸਵਾਲ ਖੜਾ ਕਰਦੀ ਹੈ ਸਰਕਾਰਾਂ ਦੇ ਉੱਤੇ। ਸੋ ਪਠਾਨ ਮਾਜਰਾ ਵੱਲੋਂ ਇਸ ਦੀ ਆਵਾਜ਼ ਚੱਕੀ ਗਈ ਹੈ। ਪਿੱਛੇ 22 ਜਨਵਰੀ ਨੂੰ ਇੱਥੇ ਇੱਕ ਵੱਡਾ ਪ੍ਰੋਗਰਾਮ ਵੀ ਰੱਖਿਆ ਸੀ। ਬਹੁਤ ਸਾਰੀ ਹਿੰਦੂ ਜਥੇਬੰਦੀਆਂ, ਬਹੁਤ ਸਾਰੀ ਹਿੰਦੂ ਸੰਗਤਾਂ, ਰਾਮ ਭਗਵਾਨ ਨੂੰ ਮੰਨਣ ਵਾਲੇ ਲੋਕ ਇੱਥੇ ਪਹੁੰਚੇ ਸੀ, ਪਰ ਹਾਲਾਤਾਂ ਦੇ ਵਿੱਚ ਸੁਧਾਰ ਨਹੀਂ ਆਇਆ। ਦੱਸ ਦਈਏ, ਉਸ ਵਕਤ 10 ਲੱਖ ਰੁਪਏ ਦੀ ਗ੍ਰਾਂਟ ਦੀ ਗੱਲ ਕਹੀ ਗਈ ਸੀ ਔਰ ਬਹੁਤ ਸਾਰੇ ਲੋਕਾਂ ਨੇ ਇਸ ਦੀ ਜ਼ਿੰਮੇਵਾਰੀ ਵੀ ਲਿੱਤੀ ਸੀ ਕਿ ਅਸੀਂ ਇਸ ਨੂੰ ਮੁਰੰਮਤ ਕਰਾਂਗੇ, ਇਸ ਨੂੰ ਦੁਬਾਰਾ ਸੰਜੀਵ ਕਰਾਂਗੇ, ਇਸ ਨੂੰ ਸ਼ਾਨੋ ਸ਼ੌਕਤ ਦੇ ਨਾਲ ਮਨਾਵਾਂਗੇ, ਪਰ ਹਾਲਾਤ ਉਸ ਤਰ੍ਹਾਂ ਦੇ ਹੀ ਲੱਗ ਰਹੇ ਆ, ਕੋਈ ਮੈਨੂੰ ਇੱਥੇ ਡਿਵੈਲਪਮੈਂਟ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ। ਕਿ ਤੁਹਾਨੂੰ ਵੀ ਮੇਰੇ ਖਿਆਲ ਕੋਈ ਡਿਵੈਲਪਮੈਂਟ ਜਿਹੜੀ ਹੈ ਇੱਥੇ ਨਜ਼ਰ ਨਹੀਂ ਆਏਗੀ। ਇਹ ਉਸੇ ਤਰ੍ਹਾਂ ਜਿਉਂ ਦਾ ਤਿਉਂ ਬਣਿਆ ਹੋਇਆ ਗਵਾਹੀ ਦੇ ਰਿਹਾ ਹੈ ਲੋਕਾਂ ਦੇ ਤਿਰਸਕਾਰ ਦੀ, ਲੋਕਾਂ ਦੀ ਅਣਦੇਖੀ ਦੀ, ਸਰਕਾਰ ਦੀ ਅਣਦੇਖੀ ਦੀ। ਸੋ ਅਸੀਂ ਤਾਂ ਅੱਜ ਫੇਰ ਇਸ ਕਰਕੇ ਪਹੁੰਚੇ ਹਾਂ ਕਿ ਸਰਕਾਰ ਨੂੰ ਬੇਨਤੀ ਕਰ ਸਕੀਏ, ਲੋਕਾਂ ਨੂੰ ਬੇਨਤੀ ਕਰ ਸਕੀਏ, ਹਿੰਦੂ ਜਥੇਬੰਦੀਆਂ ਨੂੰ, ਹਿੰਦੂ ਲੀਡਰਾਂ ਨੂੰ ਬੇਨਤੀ ਕਰ ਸਕੀਏ, ਸਨਾਤਨ ਧਰਮ ਦੇ ਵਿੱਚ ਰਾਮਚੰਦਰ ਭਗਵਾਨ ਨੂੰ ਮੰਨਣ ਵਾਲੇ ਲੋਕਾਂ ਨੂੰ ਅਸੀਂ ਬੇਨਤੀ ਕਰ ਸਕੀਏ ਕਿ ਆਓ ਆਪਣੀ ਵਿਰਾਸਤ ਸੰਭਾਲ ਲਓ। ਠੀਕ ਹੈ, ਰਾਮਚੰਦਰ ਭਗਵਾਨ ਦਾ ਜਨਮ ਰਾਮ ਜਨਮ ਭੂਮੀ ਅਯੋਧਿਆ ਦੇ ਵਿੱਚ, ਉੱਥੇ ਬਹੁਤ ਵੱਡਾ ਵਿਸ਼ਾਲ ਮੰਦਿਰ ਸੁਸ਼ੋਭਿਤ ਕਰ ਦਿੱਤਾ ਗਿਆ, ਉੱਥੇ ਵੀ ਦਰਸ਼ਨਾਂ ਨੂੰ ਜਾਓ, ਪਰ ਮਾਂ ਜਿਹੜੀ ਹੈ ਉਹ ਸਭ ਤੋਂ ਵੱਡਾ ਰੂਪ ਹੁੰਦਾ ਹੈ। ਭਗਵਾਨ ਆਪਣੀ ਮਾਂ ਨੂੰ ਭਗਵਾਨ ਮੰਨਦੇ ਆ, ਕਿਉਂਕਿ ਮਾਤਾ ਕੌਸ਼ੱਲਿਆ ਜੀ ਰਾਮਚੰਦਰ ਦੇ ਮਾਤਾ ਜੀ ਹੈ, ਉਹਨਾਂ ਦਾ ਇਹ ਮੰਦਿਰ ਹੈ, ਇੱਥੇ ਸੁਸ਼ੋਭਿਤ ਹੈ ਤੇ ਇਸ ਦੀ ਇਸ ਤਰ੍ਹਾਂ ਦੀ ਦੁਰਦਸ਼ਾ ਨਹੀਂ ਹੋਣੀ ਚਾਹੀਦੀ। ਸੋ ਸਾਡੀ ਤਾਂ ਇਸ ਖਬਰ ਨੂੰ, ਇਸ ਸਟੋਰੀ ਨੂੰ ਤੁਹਾਡੇ ਨਸ਼ਰ ਕਰਨ ਦਾ ਇੱਕੋ ਇੱਕ ਮਕਸਦ ਹੈ ਕਿ ਇਸ ਦੀ ਡਿਵੈਲਪਮੈਂਟ ਹੋਣੀ ਲਾਜ਼ਮੀ ਹੈ, ਇਸ ਦੇ ਵੱਲ ਧਿਆਨ ਦਿਓ ਤਾਂ ਜੋ ਇਸ ਨੂੰ ਦੁਬਾਰਾ ਉਸੇ ਤਰ੍ਹਾਂ ਬਰਕਰਾਰ ਕੀਤਾ ਜਾ ਸਕੇ। ਦੇਖੋ, ਇਸ ਦੇ ਆਲੇ ਦੁਆਲੇ ਬਹੁਤ ਸਾਰੇ ਮੰਦਿਰ ਬਣ ਗਏ ਹੈ, ਬਹੁਤ ਸਾਰੇ ਹੋਰ ਧਾਰਮਿਕ ਸਥਾਨ ਬਣ ਗਏ ਹੈ ਔਰ ਬੜੇ ਸੁਸ਼ੋਭਿਤ ਨੇ। ਅੱਛੀ ਗੱਲ ਹੈ, ਹੋਣਾ ਚਾਹੀਦਾ ਹੈ, ਪਰ ਇਸ ਦੀ ਅਣਦੇਖੀ ਕਿਉਂ? ਇਸ ਮੰਦਿਰ ਦੇ ਨਾਲ ਐਡਾ ਕਹਿ ਲਈਏ ਕਿ ਐਡਾ ਜ਼ੁਲਮ ਕਿਉਂ? ਕਿਉਂ ਨਹੀਂ ਇਸ ਸਥਾਨ ਦਾ ਪੂਰਨ ਤੌਰ ਦੇ ਉੱਤੇ ਧਿਆਨ ਰੱਖਿਆ ਜਾ ਰਿਹਾ, ਪੂਰਨ ਤੌਰ ਦੇ ਉੱਤੇ ਇਸ ਨੂੰ ਡਿਵੈਲਪ ਕੀਤਾ ਜਾ ਰਿਹਾ? ਇਹ ਬੜੀ ਵੱਡੀ ਗੱਲ ਹੈ, ਇਸ ਦੇ ਉੱਤੇ ਧਿਆਨ ਦੇਣ ਦੀ ਬਹੁਤ ਜ਼ਰੂਰਤ ਹੈ। ਸੋ Arth TV Punjab ਦੇ ਮਾਧਿਅਮ ਰਾਹੀਂ ਅਸੀਂ ਤਾਂ ਤੁਹਾਨੂੰ ਇਹੀ ਬੇਨਤੀ ਕਰਾਂਗੇ, ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਕਰਾਂਗੇ, ਸਰਕਾਰਾਂ ਨੂੰ ਬੇਨਤੀ ਕਰਾਂਗੇ, ਮੰਤਰੀਆਂ ਨੂੰ, ਐਮਐਲਏ ਨੂੰ ਬੇਨਤੀ ਕਰਾਂਗੇ ਕਿ ਇਸ ਵੱਲ ਧਿਆਨ ਦਿੱਤਾ ਜਾਵੇ, ਇਸ ਦੀ ਖੂਬਸੂਰਤੀ ਬਹਾਲ ਕੀਤੀ ਜਾਵੇ, ਇਸ ਦੀ ਹੋਂਦ ਨੂੰ ਬਰਕਰਾਰ ਰੱਖਿਆ ਜਾਵੇ। ਕੈਮਰਾ ਪਰਸਨ ਸੁਨੀਲ ਦੇ ਨਾਲ ਅਨੁਰਾਗ ਸ਼ਰਮਾ, Arth TV ਲਈ ਪਟਿਆਲਾ।